ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਟੌਪਿਕ ਹੈ ਕੀ Canada ਦੇ ਵਿੱਚ ਹੁਣ Fund ਸ਼ੋਅ ਕਰਨ ਦੀ ਲੋੜ ਖਤਮ ਹੋ ਗਈ ਹੈ? ਇਹ ਸਵਾਲ ਇਸ ਕਰਕੇ ਪੈਦਾ ਹੋਇਆ ਕਿਉਂਕਿ Canada ਨੇ ਕੱਲ੍ਹ ਕਈ ਨਵੇਂ ਅਪਡੇਟ ਜਾਰੀ ਕੀਤੇ। GIC fees 10,000 ਤੋਂ ਵਧਾ ਕੇ $20,635 ਕਰਤੀ ਹੈ। ਤਮਾਮ ਮੁੱਦੇ ਤੇ ਜਾਣਕਾਰੀ ਦੇ ਲਈ ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨੈਕਲ, ਜਿਹੜੇ ਇੱਕ ਇੱਕ ਪੁਆਇੰਟ ਸਾਨੂੰ ਦੱਸਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਕੀ ਇਹ ਮੰਨਿਆ ਜਾਵੇ ਕਿ Canada ਦੇ ਵਿੱਚ ਹੁਣ Fund ਸ਼ੋਅ ਕਰਨ ਦੀ ਲੋੜ ਖਤਮ?
ਬਿਲਕੁਲ ਸਰ, ਜੇ ਹੁਣ ਮੈਂ ਆਪਣੀਆਂ ਫਾਈਲ ਜਿਹੜੀ 1 ਜਨਵਰੀ ਤੋਂ ਬਾਅਦ ਲਾਊਂਗਾ ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਕਿਸੇ ਬੱਚੇ ਨੂੰ ਕਹੂੰਗਾ Fund ਸ਼ੋਅ ਕਰਾ। ਸਰ, ਜਿਹੜੇ ਬੱਚੇ ਨੇ ਇੰਨੀ GIC ਹੀ ਭਰ ਦਿੱਤੀ ਕਿ ਅਗਲੇ ਸਾਲ ਦੀ ਫੀਸ ਤੋਂ ਜ਼ਿਆਦਾ ਹੀ ਪੈਸੇ ਉੱਥੇ ਉਹਨੇ ਸਿਕਿਉਰਿਟੀ ਨੂੰ ਰੱਖ ਦਿੱਤੇ ਆ, ਤੇ ਮੈਨੂੰ ਨਹੀਂ ਲੱਗਦਾ ਸਰ ਲੋੜ ਹੈਗੀ ਆ। ਬਟ ਹਾਂ, ਫਿਰ ਵੀ ਕਹੂੰਗਾ ਇਨਕਮ ਸੋਰਸ ਜ਼ਰੂਰ ਦਿਖਾ ਦਿਓ, ITR ਦਿਖਾ ਦਿਓ, ਜੇ ਫਾਰਮ ਦਿਖਾ ਦਿਓ। ਤੇ ਮੈਨੂੰ ਤਾਂ ਕਿਤੇ ਨਾ ਕਿਤੇ ਇਦਾਂ ਵੀ ਲੱਗ ਰਿਹਾ ਵਾ ਸ਼ਾਇਦ ਜਿਹੜਾ ਫਾਈਨੈਂਸ਼ੀਅਲ ਕਲੌਜ਼ ਲਿਖ ਕੇ ਆਉਂਦਾ ਸੀਗਾ ਨਾ, ਉਹ ਸ਼ਾਇਦ ਹੁਣ ਬੰਦ ਹੋ ਜਾਊਗਾ, ਆਊਗਾ ਨਹੀਂ ਹੈਗਾ। ਜੇ ਆਊਗਾ ਵੀ ਤਾਂ ਸਰ ਫਿਰ ਤਾਂ ਮੈਨੂੰ ਲੱਗੂਗਾ ਕਿ Canada ਤੇ ਫਿਰ GIC ਪਤਾ ਨਹੀਂ ਕਿੰਨੀ ਕੁ ਹੋਰ ਕਰ ਦੂਗਾ। ਤੇ ਜਿੱਥੇ ਕਿਤੇ ਸਾਨੂੰ ਵੀ ਲੱਗਦਾ ਵਾ, ਮੈਨੂੰ ਬਹੁਤ ਸਾਰੇ ਬੱਚਿਆਂ ਨੇ ਸਰ ਕਮੈਂਟ ਵੀ ਆਏ ਜਦੋਂ ਆਪਾਂ ਪਿਛਲੀ ਵੀਡੀਓ ਵੀ ਪਾਈ ਨਾ, ਕਿਤੇ ਸਾਨੂੰ Canada ਨੇ ਧੱਕਾ ਕੀਤਾ, ਨਜਾਇਜ਼ ਕੀਤਾ। ਤੇ ਮੈਂ ਉੱਥੇ ਬੱਚਿਆਂ ਨੂੰ ਕਹਿਣਾ ਚਾਹੂੰਗਾ, ਬੇਟਾ Canada ਦੀ ਗੌਰਮੈਂਟ Canada ਦੀ ਗੌਰਮੈਂਟ ਦੀ ਮਰਜ਼ੀ ਹੈਗੀ ਆ। ਸਾਡਾ ਸਿਰਫ ਕੰਮ ਪਤਾ ਕੀ ਆ? ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨਾ। ਉਹਨਾਂ ਨੇ 10,000 ਵੀ ਦੇਖੋ ਕਿੰਨੇ ਸਾਲ ਹੀ ਚਲਾਤੇ, I think 15 ਕੁ ਸਾਲ ਤਾਂ ਸਰ ਚਲਾ ਹੀ ਦਿੱਤੇ, ਇਸ ਤੋਂ ਜ਼ਿਆਦਾ ਹੀ ਚਲਾਤੀ 10,000 ਵਾਲੀ GIC ਵਾਲਾ ਫਾਰਮੈਟ ਉਹਨਾਂ ਨੇ। ਸੋ ਜੇ ਉਹਨਾਂ ਨੇ ਕੀਤੀ ਹੈ ਤਾਂ ਸਾਨੂੰ ਇਹਦੀ ਨਾ ਰਿਸਪੈਕਟ ਹੀ ਕਰਨੀ ਪੈਣੀ ਆ, ਆਪਾਂ ਉਹਨਾਂ ਨਾਲ ਕੋਈ ਲੜ ਨਹੀਂ ਸਕਦੇ। ਕਈ ਵਾਰੀ ਸਾਨੂੰ ਸਰ ਇੱਦਾਂ ਦੇ ਵੀ ਕੋਈ ਭੋਲੇ ਭਾਲੇ ਸਾਡੇ ਪੇਰੈਂਟਸ ਹੁੰਦੇ ਆ ਕਿ ਸਰ ਕਹੋ ਕੁਛ, ਕਪਾਓ ਕੁਛ, ਐਸੋਸੀਏਸ਼ਨਾਂ ਤੋਂ ਪਾਓ। ਬੇਟਾ, ਇਹ ਕੁਛ ਨਹੀਂ ਹੋਣਾ, that is a government ਦੇ ਰੂਲਸ ਐਂਡ ਰੈਗੂਲੇਸ਼ਨਸ ਆ ਤੇ ਸਾਨੂੰ ਇਹ ਫੋਲੋ ਕਰਨੀਆਂ ਪੈਣੀਆਂ। ਤੇ ਇਨ ਸ਼ਾਰਟ ਮੈਂ ਸਰ ਦੱਸ ਦਿੰਦਾ, ਅੱਜ ਬੜਾ ਇੱਕ ਸਵਾਲ ਆਉਂਦਾ ਕਿ Canada ਹੁਣ visa ਕਿਹੜੀ ਚੀਜ਼ ਦੇਖ ਕੇ ਦਊਗਾ। ਸਾਡੇ ਵਰਗਿਆਂ ਨੇ ਸਰ ਪਿੱਛੇ ਦੇ ਉਹ ਤੁਸੀਂ ਵੀ ਸਾਨੂੰ ਟੈਗਲਾਈਨ ਕਹਿੰਦੇ ਹੁੰਦੇ ਸੀ ਨਾ ਸਰ, ਉਹ ਜਿਹੜਾ ਕਿ ਉਹ ਰਿਫਿਊਜ਼ਲਾਂ ਦੇ ਐਕਸਪਰਟ, visa ਰਿਫਿਊਜ਼ਲਾਂ ਤੋਂ ਬਾਅਦ PPR ਦਵਾਉਣ ਦੇ ਬਾਦਸ਼ਾਹ। ਸਰ, ਰਿਫਿਊਜ਼ਲ ਤਾਂ ਲੱਗ ਹੀ ਨਹੀਂ ਰਹੀ 3-4 ਮਹੀਨੇ ਤੋਂ। ਮੈਂ ਤਾਂ ਕਹਿੰਦਾ ਹੁਣ ਸਮਾਂ ਹੈਗਾ PPR ਵੀਜ਼ੇ ਤੋਂ ਬਾਅਦ ਕਰੀਅਰ ਕਾਉਂਸਲਿੰਗ ਲੈਣ ਦਾ। ਸੋ ਉਹ ਸਿਰਫ ਤੁਹਾਨੂੰ ਇੱਕ ਤਜਰਬੇਦਾਰ ਸਲਾਹਕਾਰ, ਜਿਹਨੇ ਆਪ ਜ਼ਿੰਦਗੀ ਹੰਢਾਈ ਹੋਵੇ, ਸਟੂਡੈਂਟ ਲਾਈਫ, ਉਹੀ ਸਿਰਫ ਤੁਹਾਨੂੰ ਦੇ ਸਕਦਾ। ਸੋ ਬਿਲਕੁਲ ਹੁਣ ਇਹਨਾਂ ਚੀਜ਼ਾਂ ਤੇ ਫੋਕਸ ਕਰੋ, ਵੀਜ਼ਿਆਂ ਤੋਂ ਆਪਾਂ ਨੂੰ ਜ਼ਰੂਰ ਉੱਪਰ ਉੱਠਣਾ ਚਾਹੀਦਾ, ਕਿਉਂਕਿ Canada ਦੀ ਗੌਰਮੈਂਟ ਨੇ ਤਾਂ ਇਹ ਬਿਲਕੁਲ ਤੈਅ ਕਰ ਹੀ ਲਿਆ ਵਾ ਕਿ ਜਿਹਦੇ ਕੋਲ ਪੈਸਾ ਵਾ ਹੁਣ ਉਹੀ Canada ਜਾਏਗਾ, ਚਾਹੇ ਉਹਦੇ ਨੰਬਰ ਘੱਟ ਆ ਚਾਹੇ ਵੱਧ ਆ। ਉਹ ਇਸ ਵੇਲੇ ਅਸੀਂ ਪਿਛਲੇ 3-4 ਮਹੀਨੇ 'ਚ ਦੇਖ ਹੀ ਲਿਆ ਕਿ ਉਹ ਮੈਟਰ ਨਹੀਂ ਕਰਦਾ। ਸੋ ਇਸ ਵੇਲੇ ਮੈਂ ਕਹੂੰਗਾ ਕਿ ਸਟੂਡੈਂਟਸ ਨੂੰ ਜ਼ਰੂਰ, ਜੇ ਤੁਸੀਂ ਇੱਕ ਭੀੜ ਦਾ ਹਿੱਸਾ ਨਹੀਂ ਬਣਨਾ, ਭੀੜ ਤੋਂ ਅਲੱਗ ਚੱਲਣਾ ਚਾਹੁੰਦੇ ਆ, ਤੇ ਇੱਕੋ ਚੀਜ਼ ਆ ਜਿਹੜੀ ਤੁਹਾਨੂੰ ਸਿਰਫ ਅਲੱਗ ਕਰ ਸਕਦੀ ਆ। ਕਿਹੜੀ ਆ? ਪੈਸਾ ਨਹੀਂ ਅਲੱਗ ਕਰ ਸਕਦਾ, ਪੈਸਾ ਤਾਂ ਅੱਜ ਹੈਗਾ, ਕੱਲ੍ਹ ਨਹੀਂ ਹੈਗਾ, ਆ ਜਾਊਗਾ ਜੇ ਅੱਜ ਘੱਟ ਹੈਗਾ। ਉਹ ਕਿਹੜੀ ਆ? ਪੜ੍ਹਾਈ। ਸੋ ਐਜੂਕੇਸ਼ਨ ਨੂੰ ਫੋਕਸ ਕਰ ਦਿਓ ਜੇ Canada ਜਾਣਾ ਚਾਹੁੰਦੇ ਆ। ਤੇ ਅੱਜ ਨਹੀਂ ਤਾਂ ਮੈਂ ਵੀ ਕਹੂੰਗਾ ਕਿ ਬੇਟਾ ਨਹੀਂ ਤਾਂ ਇੰਡੀਆ ਤੋਂ ਗ੍ਰੈਜੂਏਸ਼ਨ ਕਰਕੇ ਚਲੇ ਜਾ, ਕਿਉਂਕਿ ਘੱਟੋ ਘੱਟ ਆਪਾਂ ਉੱਥੇ ਜਾ ਕੇ ਕਿ ਉਸ ਮਾਇਆ ਜਾਲ 'ਚ ਨਾ ਫਸ ਜਾਈਏ ਕਿ ਮੇਰੇ ਤੋਂ ਹੁਣ ਪੱਕੇ ਨਹੀਂ ਹੋ ਪਾ ਰਿਹਾ, PR ਨਹੀਂ ਹੋ ਪਾ ਰਹੀ, ਮੈਂ ਹੁਣ LMIA ਲੈ ਲਵਾਂ, ਮੈਂ ਹੁਣ ਹੋਰ ਇੱਦਾਂ ਪੈਸੇ ਖਰਚ ਦੇਵਾਂ। ਘੱਟੋ ਘੱਟ ਮੈਂ ਕਹੂੰਗਾ ਪੜ੍ਹਾਈ ਨੂੰ ਫੋਕਸ ਕਰ ਲਿਓ, ਮਿਹਨਤ ਕਰ ਲਓ ਜ਼ਰੂਰ। ਜਿਹੜੇ ਵੀ ਤੁਸੀਂ ਕਾਲਜ ਪੜ੍ਹਦੇ ਨਾ, ਫੋਟੋ ਲੱਗਣੀ ਚਾਹੀਦੀ ਇੱਕ ਵਾਰੀ ਉੱਥੇ ਤੱਕ, ਪਤਾ ਲੱਗੇ ਕਿ ਹਾਂ ਵੀ ਇੱਥੇ ਕੋਈ ਪੜ੍ਹ ਕੇ ਗਿਆ ਹੈਗਾ, ਤਾਂ ਹੀ ਸਿਰੇ ਲੱਗਣਗੇ, ਨਹੀਂ ਤਾਂ ਗੱਲਾਂ ਹੀ ਰਹਿ ਜਾਣਗੀਆਂ। ਕਿਉਂਕਿ ਐਂਡ ਆਫ ਦਾ ਡੇ ਮੇਰਾ ਤਾਂ ਕਾਰੋਬਾਰ ਇੱਥੇ ਹੀ ਆ, ਬੱਚੇ ਦਾ visa ਲੱਗ ਗਿਆ, ਨਜ਼ਾਰੇ, ਪੈਸੇ ਵੀ ਆ ਗਏ, ਟੌਰ ਵੀ ਆ, ਪਰ ਨਹੀਂ, ਐਂਡ ਆਫ ਦਾ ਡੇ ਇਨਸਾਨੀਅਤ ਦੇ ਤੌਰ ਤੇ ਮੈਂ ਜਿਹੜੀ ਚੀਜ਼ ਕਹੂੰਗਾ, ਕਿਉਂਕਿ ਇਹ ਜਿਹੜੇ ਸਾਡੇ ਬੱਚੇ ਆ ਨਾ, ਇਹ ਸਾਡਾ ਕੱਲ੍ਹ ਆ। ਸੋ ਮੈਂ ਇੱਕ ਆਊਟ ਆਫ ਦਾ ਵੇ ਜਾ ਕੇ ਗੱਲ ਕਰ ਰਿਹਾ। ਸੋ ਮੈਂ ਰਿਕੁਐਸਟ ਕੀ, ਅਪੀਲ ਕਰ ਰਿਹਾ ਪੇਰੈਂਟਸ ਨੂੰ, ਵੀਜ਼ੇ ਦੀ ਇੰਨੀ ਟੈਨਸ਼ਨ ਨਾ ਲਓ, ਤਵੱਜੋ ਨਾ ਲਓ। ਹੁਣ ਟੈਨਸ਼ਨ ਲਓ ਆਪਣੇ ਬੱਚੇ ਨੂੰ ਰਾਹ ਪਾਉਣ ਦੀ, ਸਹੀ ਪੜ੍ਹਾਈ ਕਰਾਉਣ ਦੀ, ਸਹੀ ਕੋਰਸ ਕਰਾਉਣ ਦੀ, ਤਾਂ ਕਿ ਉਹ ਸਿਰਾ ਲਾ ਦੇਣ ਅੱਗੇ ਜਾ ਕੇ। ਨਹੀਂ ਤਾਂ ਫਿਰ ਇੱਕੋ ਜਿਹੇ ਉਹ ਟਰੈਕ ਦੇ ਵਿੱਚ ਨਾ, ਮੈਂ ਤਾਂ ਕਹੂੰਗਾ ਸੇਮ ਉਹੀ ਭੀੜ ਦੇ ਹਿੱਸਾ ਬਣ ਜਾਵਾਂਗੇ, ਉਹੀ ਫਿਰ ਖਬਰਾਂ ਬਾਰ-ਬਾਰ ਆਉਣਗੀਆਂ, ਇੱਥੇ ਰਿਸੈਪਸ਼ਨਿਸਟ ਦੀ ਜੌਬ ਖੁੱਲ੍ਹੀ, ਲਾਈਨਾਂ ਲੱਗ ਗਈਆਂ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਦਿਖਾਓ ਕਿਤੇ ਮੈਨੇਜਰ ਲੈਵਲ ਦੀ ਜੌਬ ਖੁੱਲ੍ਹੀ, ਕਿਤੇ ਇੰਜੀਨੀਅਰ ਲੈਵਲ ਦੀ ਜੌਬ ਖੁੱਲ੍ਹੀ, ਕੋਈ ਟੈਕਨੀਕਲ ਜੌਬ ਖੁੱਲ੍ਹੀ, ਐਡਮਿਨ ਲੈਵਲ ਦੀ ਜੌਬ ਖੁੱਲ੍ਹੀ, ਮੈਨੇਜਮੈਂਟ ਲੈਵਲ ਦੀ, ਉੱਥੇ ਲਾਈਨਾਂ ਲੱਗਦੀਆਂ? ਨਹੀਂ ਲੱਗਦੀਆਂ। ਉਹ ਤਾਂ ਘਰੋਂ ਬੁਲਾ ਕੇ ਆ ਕੇ ਲੈ ਕੇ ਜਾਂਦੇ ਆ, ਤੁਹਾਡੀਆਂ ਸ਼ਰਤਾਂ ਤੇ ਕੰਮ ਕਰਦੇ ਆ। ਸੋ ਤੁਹਾਡੀਆਂ ਸ਼ਰਤਾਂ ਤੇ ਅਗਲਾ ਕੰਮ ਤਾਂ ਹੀ ਕਰੇਗਾ ਜੇ ਤੁਹਾਡੇ 'ਚ ਹੁਨਰ ਹੋਏਗਾ, ਜੇ ਤੁਹਾਡੇ 'ਚ ਪੜ੍ਹਾਈ ਬੋਲੇਗੀ। ਸੋ ਮੈਂ ਮਾਫੀ ਚਾਹੂੰਗਾ ਜੇ ਕਿਸੇ ਨੂੰ ਗੱਲਾਂ ਨਹੀਂ ਚੰਗੀਆਂ ਲੱਗੀਆਂ ਹੋਣਗੀਆਂ, ਪਰ ਇਹ ਵੀਡੀਓ ਨਾਲ ਨੋਟ ਡਾਊਨ ਕਰਕੇ ਰੱਖ ਲਿਓ, ਸੇਵ ਕਰਕੇ ਦੇਖ ਲਓ, ਜ਼ਰੂਰ ਤੁਹਾਡੇ ਕੰਮ ਆਏਗੀ 5, 7, 10 ਸਾਲਾਂ ਬਾਅਦ। ਸੋ ਮੇਰੀ ਤਾਂ ਹਰ ਬੱਚੇ ਨੂੰ ਇਹੀ ਅਪੀਲ ਆ, ਪੜ੍ਹ ਲਓ, ਪੈਸਾ ਕਮਾ ਲਾਂਗੇ, 2 ਸਾਲ ਠਹਿਰ ਕੇ ਵੀ ਕਮਾ ਲਾਂਗੇ, 3 ਸਾਲ ਠਹਿਰ ਕੇ ਵੀ ਕਮਾ ਲਾਂਗੇ, ਪਰ ਆਹ ਸਮਾਂ ਜਿਹੜਾ ਕਿ ਵਾਪਸ ਨਹੀਂ ਆਉਣਾ। ਤੇ ਬਾਕੀ ਹੁਣ ਮੈਂ ਮੁੱਦੇ ਤੇ ਆ ਜਾ, ਫਾਈਨੈਂਸ਼ੀਅਲ ਇੰਡੀਆ ਤੋਂ ਸ਼ੋਅ ਕਰਾਉਣ ਦੀ ਮੈਨੂੰ ਲੱਗਦਾ ਜੇ ਇੰਨੀ GIC ਦੇ ਦਿੰਦੇ ਆ ਤਾਂ ਕਰਾਉਣ ਦੀ ਲੋੜ ਨਹੀਂ ਹੈਗੀ। ITR ਲਾ ਦਿਓ, ਜੇ ਫਾਰਮ ਲਾ ਦਿਓ, ਮੋਰ ਦੈਨ ਇਨਫ ਸਰ।
ਚਲੋ, ਬਾਕੀ ਹੋਰ ਕਲੈਰਿਟੀ ਆਉਂਦੇ ਦਿਨਾਂ ਦੇ ਵਿੱਚ ਜਦੋਂ ਰਿਜ਼ਲਟ ਦਾ ਟ੍ਰੈਂਡ ਹੋਣਾ ਹੈ, ਸ਼ੁਰੂ ਹੋਣਾ ਹੈ, ਤੇ ਸਾਨੂੰ ਜ਼ਰੂਰ ਮਿਲੇਗੀ। ਸੋ ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ, ਕੋਈ ਕਲੈਰਿਟੀ ਚਾਹੀਦੀ ਹੈ ਤੇ ਤੀਰਥ ਜੀ ਨੂੰ 85578 85578 ਤੇ ਸੰਪਰਕ ਕਰੋ। ਬਹੁਤ ਬਹੁਤ ਧੰਨਵਾਦ ਤੀਰਥ ਜੀ।